ਜੀ, ਤੁਸੀਂ ਆਪਣੇ ਪੇਜ ਤੇ ਹਮੇਸ਼ਾ ਟਰੈਕਟਰਾਂ ਦੀਆਂ ਵੀਡੀਓ ਦੇਖੀਆਂ ਹੋਣੀਆਂ ਤੇ ਇਹ ਵੀਰ ਨੂੰ ਮੈਂ ਟਰੈਕਟਰਾਂ ਕਰਕੇ ਮਿਲਿਆ ਸੀਗਾ। ਤੇ ਮੈਂ ਵੀਡੀਓ ਦੇ ਵਿੱਚ ਨਾ ਜ਼ਿਕਰ ਕਰਦਾ ਨਾ ਵੀ ਸ਼ੌਂਕ ਹਨਾ, ਆਪਣੇ ਜਿਹੜੇ ਪਿੰਡਾਂ ਦੇ ਮੁੰਡੇ ਆ ਉਹ ਸ਼ੌਂਕ ਦੇ ਨਾਲ ਨਾਲ ਜਿਹੜਾ ਤੁਸੀਂ ਪਿੱਛੇ ਦੇਖਦੇ ਪਏ ਹੋ ਇਹ ਵੀ ਸ਼ੌਂਕ ਆ, ਇੱਕ ਕਲਚਰ ਆ, ਸ਼ੌਂਕ ਆ, ਸੱਭਿਆਚਾਰ ਆ ਤੇ ਸਾਨੂੰ ਵਿਰਾਸਤ 'ਚ ਮਿਲਿਆ। ਆਪਾਂ ਉਹਦੇ ਬਾਰੇ ਅੱਜ ਗੱਲ ਕਰਨੀ ਆ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰੇ ਮੈਨੂੰ ਇਹ ਦੱਸੋ, ਇਹ ਵਾਲਾ ਆਪਾਂ ਇਹ ਜਗ੍ਹਾ, ਇਹ ਪਿੰਡ, ਇਹ ਕਿਹੜਾ ਵਾ?
ਇਹ ਪਿੰਡ ਦਾ ਨਾਮ ਭਾਜੀ ਫਿਰੋਜ਼ਪੁਰ ਆ ਜੀ।
ਫਿਰੋਜ਼ਪੁਰ, ਪੱਪੇ ਨਾਲ।
ਹਾਂਜੀ, ਪੱਪੇ ਨਾਲ।
ਫਿਰੋਜ਼ਪੁਰ ਪੱਪਾ।
ਉਦਾਂ ਮਤਲਬ ਲਿਖਿਆ ਫੱਫੇ ਨਾਲ, ਚਲੋ ਫਿਰੋਜ਼ਪੁਰ।
ਫਿਰੋਜ਼ਪੁਰ ਲਾ ਲਓ, ਫਿਰੋਜ਼ਪੁਰ ਸਾਡੇ ਵੱਲ ਜ਼ਿਲ੍ਹਾ ਵੀ ਹੈਗਾ ਨਾ, ਇਹ ਪਿੰਡ ਆ।
ਹਾਂਜੀ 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 ਹਾਂਜੀ, ਇਹ ਪਿੰਡ ਆ ਭਾਜੀ। ਹਾਂਜੀ ਭਾਜੀ,
ਤੇ ਇੱਥੇ ਮਤਲਬ ਬਾਬਾ ਜੀ ਦੀ ਜਗ੍ਹਾ।
ਜਗ੍ਹਾ ਭਾਜੀ ਤੋਂ 2-2.5 ਕਿਲੋਮੀਟਰ ਮੂਹਰੇ ਆ ਰਾਜਾ ਸਾਹਿਬ ਮਜਾਰਾ।
ਓਕੇ
ਉੱਥੇ ਰਾਜਾ ਸਾਹਿਬ ਜੀ ਦੀ ਜਗ੍ਹਾ ਆ ਜੀ।
ਓਕੇ,
ਉੱਥੇ ਗੁਰਦੁਆਰਾ ਬਹੁਤ ਵੱਡਾ ਬਣਿਆ ਜੀ। ਹਾਂਜੀ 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 ਹਾਂਜੀ।
ਇੱਥੋਂ ਦੇ ਭਗਤ ਹੋਏ ਆ। ਠੀਕ ਆ ਜੀ। ਤੇ ਇਹ ਕਿੰਨੇ ਦਿਨ ਵੀਰੇ ਆਪਣੇ ਲੰਗਰ ਪ੍ਰਸ਼ਾਦਾ ਇਹ ਚੱਲਦਾ?
ਇਹ 3 ਦਿਨ ਦੀ ਬਰਸੀ ਆ ਜੀ, 21, 22, 23 ਸੀਗੀ ਜਿੱਦਾਂ
ਇਹ ਮਹੀਨਾ ਆਪਣਾ ਆ ਅਗਸਤ 21, 22, 23, ਹਮੇਸ਼ਾ 21, 22, 23 ਹੁੰਦੀ।
ਅਗਸਤ। ਹਾਂਜੀ, 23। ਨਹੀਂ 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 ਭਾਜੀ, ਸੰਗਰਾਂਦ ਦੇ ਹਿਸਾਬ ਨਾਲ ਹੁੰਦਾ ਜੀ ਇਹ।
ਅੱਛਾ, ਸੰਗਰਾਂਦ ਦੇ ਹਿਸਾਬ ਨਾਲ ਦਿਨ ਅੱਗੇ ਪਿੱਛੇ ਹੋ ਜਾਂਦੇ।
ਹਾਂਜੀ ਹਾਂਜੀ ਹਾਂਜੀ, ਅੱਗੇ ਪਿੱਛੇ ਹੁੰਦੇ
ਸੰਗਰਾਂਦ ਦੇ ਹਿਸਾਬ ਨਾਲ, ਦੇਸੀ ਮਹੀਨੇ ਦੇ ਹਿਸਾਬ ਨਾਲ ਤਰੀਕ ਬਦਲਦੀ ਰਹਿੰਦੀ, ਹੁੰਦਾ ਭਾਦੋਂ ਵਿੱਚ ਹੀ ਆ।
ਦੇਸੀ ਮਹੀਨੇ ਦੇ। ਕਈ ਵਾਰੀ ਇਦਾਂ ਭਾਦੋ ਵਿੱਚ ਹੁੰਦਾ ਕਿ ਪਿਛਲੇ ਸਾਲ ਸੀਗਾ ਇਹ 30 30 1 2,
ਠੀਕ ਹੈ ਜੀ। ਓਕੇ।
ਹੁੰਦਾ ਭਾਜੀ ਭਾਦੋਂ ਮਹੀਨੇ 'ਚ ਆ।
ਮਤਲਬ ਭਾਦੋ ਮਹੀਨੇ ਵਿੱਚ ਹੋਣਾ, ਸੰਗਰਾਂਦ ਦੇ ਹਿਸਾਬ ਨਾਲ, ਦੇਸੀ ਮਹੀਨੇ ਦੇ ਹਿਸਾਬ ਨਾਲ ਚੇਂਜ ਹੋ ਜਾਂਦੇ ਦਿਨ।
ਤੇ ਮੈਨੂੰ ਇਹ ਦੱਸੋ, ਜਿਵੇਂ ਆਪਾਂ ਗੱਲ ਸ਼ੁਰੂ ਕੀਤੀ ਉਹੀ ਵੀ ਇਹ ਤੇ ਇੱਥੇ ਤੁਸੀਂ ਸ਼ੁਰੂ ਕਦੋਂ ਕੀਤਾ ਲੰਗਰ?
ਹਾਂਜੀ, ਇਹ ਭਾਜੀ ਅਸੀਂ ਪਿਛਲੇ ਸਾਲ ਤੋਂ ਸਟਾਰਟ ਕੀਤਾ ਜੀ।
ਪਿਛਲੇ ਸਾਲ ਦਾ।
ਹਾਂਜੀ,
ਤੇ ਐਤਕੀ ਦੂਸਰਾ ਸਾਲ।
ਦੂਸਰਾ ਸਾਲ ਹੈ ਜੀ। ਹਾਂਜੀ, ਇੱਥੇ ਭਾਜੀ ਦਾ ਆਪਣੇ ਆ ਮੁੰਡੇ ਆ ਜਿਹੜਾ ਅਸੀਂ ਪੜ੍ਹਦੇ ਸੀਗੇ, ਇਹ ਮੇਰਾ ਬ੍ਰਦਰ ਆ, ਅਸੀਂ ਇਕੱਠੇ ਪੜ੍ਹੇ ਹੋਆ।
ਕਿੰਨੇ ਪਿੰਡ ਆ ਇੱਥੇ? ਹੂੰ ਹੂੰ ਹੂੰ
ਮੰਨ ਲਓ ਸਾਰੇ ਰੱਖ ਲਓ ਬਈ, ਜਿੱਦਾਂ ਇਹ ਮੇਰੇ ਤਾਏ ਦਾ ਮੁੰਡਾ, ਇਹ ਵੱਡੇ ਭਾਜੀ ਸਾਡੇ, ਸਾਰੇ ਪਹਿਲਾਂ ਫਰੈਂਡ ਸਰਕਲ ਸੀਗਾ।
ਹੂੰ ਆਪਦੇ ਆਪਦੇ ਹੀ ਆ।
ਅਸੀਂ ਜਾਣੀ ਕਿ ਜਿਹੜਾ ਸ਼ੁਰੂ ਕੀਤਾ ਜੀ 7 ਤੋਂ 8 ਕੇ ਜਾਣਿਆਂ ਨੇ ਕੀਤਾ ਸੀਗਾ।
ਠੀਕ ਹੈ ਜੀ। ਇਹ
ਤੇ ਕੋਈ ਸ਼ੁਰੂ ਵੀ ਐਵੇਂ 25,000 ਰੁਪਈਏ ਤੋਂ ਬਈ ਆਪਾਂ ਇੱਕ ਦਿਨ ਦੀ ਛਬੀਲ ਲਾ ਦਿੰਦੇ ਆ ਪਾਣੀ ਦਾ ਮੰਨ ਲਓ।
ਹੂੰ ਓਕੇ, ਹਾਂ ਹਾਂ
ਉਹ ਹੌਲੀ ਹੌਲੀ ਜਿੱਦਾਂ ਇਹਨਾਂ ਨੇ ਬਾਹਰ ਫੋਨ ਕੀਤੇ ਭਰਾਵਾਂ ਨੇ, ਉਹ ਕਹਿੰਦੇ ਕੋਈ ਨਾ ਅਸੀਂ ਸੇਵਾ ਪਾਉਂਦੇ ਆ, ਭਾਜੀ ਨੇ ਕੀਤੇ, ਅਸੀਂ ਕੀਤੇ, ਭਾਜੀ ਉਹਨਾਂ ਨੇ ਕੀਤੇ।
ਹੂੰ ਹੂੰ ਹੂੰ
ਹੌਲੀ ਹੌਲੀ ਭਾਜੀ ਅਸੀਂ ਪਿਛਲੇ ਸਾਲ ਜੀ 3.75 ਲੱਖ ਰੁਪਈਆ ਲੰਗਰ ਲਾਇਆ ਜੀ।
ਅੱਛਾ, ਪਾਣੀ ਤੋਂ ਸ਼ੁਰੂ ਕਰਕੇ 3.75 ਲੱਖ ਤੇ।
ਹਾਂਜੀ, ਪਿਛਲੇ ਸਾਲ ਜੀ, ਪਹਿਲੇ ਸਾਲ ਹੀ ਜੀ,
ਪਹਿਲੇ ਸਾਲ ਦੇ ਵਿੱਚ ਨਾ
ਵੈਰੀ ਗੁੱਡ ਯਾਰ।
ਪਹਿਲੇ ਸਾਲ ਲਾਇਆ ਜੀ ਕੜੀ ਚੌਲ ਤੇ ਚਲੋ ਪਾਣੀ ਜਿੱਦਾਂ 2-3 ਤਰ੍ਹਾਂ ਦਾ ਹੁੰਦਾ, ਸਕੈਸ਼, ਮੈਂਗੋ।
ਹੂੰ ਹੂੰ ਹੂੰ
ਦੂਸਰੇ ਸਾਲ ਜੀ, ਦੂਸਰੇ ਸਾਲ ਲਾਇਆ ਜੀ ਪਾਸਤਾ ਤੇ ਸ਼ਾਮ ਨੂੰ ਆਈਸਕ੍ਰੀਮ, ਤੇ ਫਿਰ ਤੀਸਰੇ ਦਿਨ ਟਿੱਕੀਆਂ।
ਹੂੰ ਹੂੰ ਓਕੇ।
ਹਾਂਜੀ,
ਐਤਕੀ ਤਾਂ ਮੈਨੂੰ ਲੱਗਦਾ ਵੀ ਜੋ ਵੀ ਦਿਮਾਗ 'ਚ ਆਉਂਦਾ ਉਹੀ ਚੱਕੀ ਜਾਂਦੇ ਹੋ ਤੁਹਾਡੇ।
ਐਤਕੀ ਜੀ ਸਾਡਾ ਲੰਗਰ ਟ੍ਰਿਪਲ ਤੋਂ ਵੀ ਮੰਨ ਲਓ ਵੱਧ ਗਿਆ ਜੀ।
ਹਨਾ?
ਜਿਹੜਾ ਅਸੀਂ ਪਾਸਤਾ ਤੇ ਕੜੀ ਚੌਲ 2 ਦਿਨਾਂ ਚ ਲਾਏ ਸੀ, ਉਹ ਅਸੀਂ ਪਹਿਲੇ ਦਿਨ ਲਾਏ ਆ ਜੀ।
ਹੂੰ। ਓਕੇ।
ਤੇ ਕੱਲ੍ਹ ਸੀਗਾ ਸਾਡਾ ਜੀ ਜਿੱਦਾਂ ਇਹ ਸ਼ਾਹੀ ਪਨੀਰ ਸੀਗਾ ਤੇ ਨਾਲ ਬਟਰ ਰੋਟੀ ਸੀਗੀ, ਤੇ ਉਸ ਤੋਂ ਬਾਅਦ ਪਾਸਤਾ ਵਿੱਚ ਚੱਲ ਗਿਆ ਜੀ।
ਹਾਂ, ਠੀਕ ਹੈ ਜੀ।
ਫਿਰ ਰਾਤ ਨੂੰ ਗੋਲ ਗੱਪੇ ਚੱਲ ਗਏ ਤਲਾਂ ਤੇ ਜੀ।
ਹਾਂ, ਗੋਲ ਗੱਪਿਆਂ ਟਾਈਮ ਤੇ ਆ ਗਏ ਸੀ।
ਅੱਜ ਭਾਜੀ ਦਹੀਂ, ਹਾਂਜੀ, ਅੱਜ ਭਾਜੀ ਦਹੀਂ ਭੱਲੇ ਆ ਜੀ, ਟਿੱਕੀਆਂ ਆ, ਪਾਸਤਾ ਆ ਤੇ ਰਾਤ ਨੂੰ ਫੇਰ ਗੋਲ ਗੱਪੇ ਆ ਜੀ।
ਹਾਂ, ਠੀਕ ਹੈ ਜੀ। ਓਕੇ।
ਤੇ ਬਾਕੀ ਮਿੱਠੇ ਜਲ ਦੀ ਛਬੀਲ ਆ ਜੀ। ਅੱਜ ਥੋੜਾ ਜਿਹਾ ਸਾਰਾ ਪਾਣੀ ਵੱਖਰਾ ਵੱਖਰਾ ਹੈ ਜੀ ਜਲ ਅੱਜ ਸਾਰਾ।
ਹੂੰ, ਅੱਡ ਅੱਡ ਤਰ੍ਹਾਂ ਦਾ।
ਨਹੀਂ ਤਾਂ ਪਹਿਲੇ 2 ਦਿਨ ਅਸੀਂ ਸਕੈਸ਼ ਉਸ ਟਾਈਪ ਲਾਇਆ ਸੀ, ਅੱਜ ਸਾਰਾ ਦੁੱਧ ਦਾ ਹੀ ਆ ਜੀ।
ਓਕੇ। ਯਾਰ ਇੱਕ ਚੀਜ਼ ਮੈਨੂੰ ਦੱਸੀ ਤੁਸੀਂ, ਅੱਜ ਜਿਵੇਂ ਹੁਣ ਗੱਡੀਆਂ ਲੰਘਦੀਆਂ ਪਈਆਂ, ਵੀਰ ਮਾੜਾ ਦਿਖਾ ਵੀ ਦਈ ਉਧਰ ਗੱਡੀਆਂ ਵੀ, ਇਹ ਗੱਡੀਆਂ ਇਹ ਸਾਰੇ ਵੀਰਾਂ ਨੂੰ ਤੂੰ ਸਮਝਾਇਆ ਹੁੰਦਾ ਕਿ ਸੇਵਾ
ਹਾਂਜੀ ਹਾਂਜੀ,
ਸੇਵਾ ਤੇ ਇਹ
ਇਹ ਸੇਵਾ ਹੈ ਜੀ।
ਆਪਦੇ ਹਿਸਾਬ ਨਾਲ?
ਸੇਵਾ ਵਾਲੀਆਂ।
ਘੱਟੋ ਘੱਟ ਭਾਜੀ ਆਪਾਂ ਲਾ ਕੇ ਚੱਲੀਏ 50,000 ਗੱਡੀ ਹੋਊਗੀ ਜੀ।
ਆਹੋ, ਨਹੀਂ ਤੇ ਉਦਾਂ ਤਾਂ ਜਾਮ ਹੀ ਲੱਗ ਜੇ ਇੱਥੇ।
ਸੇਵਾ ਤੇ ਆ, ਫ੍ਰੀ ਸੇਵਾ ਜੀ।
ਹੂੰ
ਜਦੋਂ ਤੁਸੀਂ ਉਸ ਗੱਡੀ 'ਚ ਬਹਿ ਗਏ, ਮਤਲਬ ਇੱਥੋਂ ਤੁਸੀਂ ਕਹਿ ਦਿੱਤਾ ਵੀ ਤੁਹਾਡਾ ਪਿੰਡ ਲੁਧਿਆਣੇ ਜ਼ਿਲ੍ਹੇ ਵਿੱਚ ਆ, ਸਾਨੂੰ ਉੱਥੇ ਛੱਡ ਕੇ ਆਓ, ਤੇ ਛੱਡ ਕੇ ਆਉਣਗੇ, ਕਿਸੇ ਨੂੰ ਨਾ ਨਹੀਂ।
ਹੂੰ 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 ਹੂੰ।
ਚਾਹੇ ਕੋਈ ਬੰਦਾ ਇੱਥੋਂ ਕਹਿ ਦੇਵੇ ਅੰਮ੍ਰਿਤਸਰ ਛੱਡਿਓ, ਛੱਡ ਕੇ ਆਉਣਾ ਜੀ, ਫ੍ਰੀ ਫ੍ਰੀ ਆ ਜੀ।
ਅੱਛਾ। ਹੂੰ, ਫ੍ਰੀ ਆ।
ਜੇ ਉੱਥੋਂ ਫੋਨ ਆ ਗਿਆ ਅੰਮ੍ਰਿਤਸਰੋਂ, ਉੱਥੋਂ ਲੈ ਕੇ ਵੀ ਆਉਣਗੇ ਸੰਗਤ।
ਅੰਮ੍ਰਿਤਸਰੋਂ ਕਿਸੇ ਨੇ ਫੋਨ ਕਰਤਾ ਜੀ ਰਾਜਾ ਮੱਥਾ ਟੇਕਣ ਆਉਣਾ, ਜਾਂ ਤੁਸੀਂ ਹੁਣ ਆਏ ਆ ਸਿੱਧਵਾਂ ਬੇਟ ਤੋਂ, ਤੁਸੀਂ ਫੋਨ ਕਰ ਦਿੰਦੇ ਵੀ ਮੈਨੂੰ ਲੈ ਜਾਓ, ਤਾਂ ਤੁਹਾਨੂੰ ਗੱਡੀ ਸਪੈਸ਼ਲ ਲੈਣ ਜਾਊਗੀ, ਚਾਹੇ ਤੁਸੀਂ ਇੱਕ ਜਾਣਾ ਹੀ ਆ।
ਹੂੰ ਹੂੰ ਹੂੰ। ਨਹੀਂ, ਇਹ ਟੈਕਸੀ ਸਟੈਂਡ ਵਾਲੇ ਵੀਰ ਆ?
ਨਹੀਂ, ਘਰੇਲੂ ਵੀ ਟੈਕਸੀ ਵੀ
ਇਹ ਟੈਕਸੀਆਂ ਵਾਲੇ ਆ, ਘਰੇਲੂ ਵੀ ਟੈਕਸੀ ਵੀ।
ਦੋਨੇ ਹੀ ਆ।
ਭਾਜੀ। ਜਿੱਦਾਂ ਰੱਖ ਲਓ ਜੀ ਮੋਗਾ, ਸ਼ਾਹਕੋਟ, ਧਰਮਕੋਟ, ਫਿਰ ਇੱਧਰੋਂ ਪਠਾਨਕੋਟ ਸਾਈਡ, ਮੰਨ ਲਓ ਜਿੱਦਾਂ ਰੱਖ ਲਓ ਦਸੂਹਾ, ਮੁਕੇਰੀਆਂ, ਟਾਂਡਾ, ਫਿਰ ਤੁਹਾਡੇ ਲੁਧਿਆਣੇ ਵੱਲੋਂ, ਫਿਰ ਭਾਜੀ ਰੋਪੜ, ਬਲਾਚੌਰ,
ਹੂੰ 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 ਹੂੰ।
ਚੰਡੀਗੜ੍ਹ।
ਚੰਡੀਗੜ੍ਹ। ਸਾਡਾ ਏਰੀਆ ਤਾਂ ਹੈਗਾ ਹੀ ਆ, ਇਹ ਬਾਹਰ ਇੰਨਾ ਬਾਹਰਲਾ ਏਰੀਆ ਵੀ ਕਵਰ ਕੀਤਾ ਹੋਇਆ ਜੀ।
ਜਿੱਥੋਂ ਦੇ ਵੀ ਜਾਣਦੇ ਆ, ਕਹਿਣ ਦਾ ਮਤਲਬ ਆਪੇ ਹੀ।
ਸੇਵਾ ਤੇ ਹੀ ਆ, ਸੇਵਾ ਲਈ।
ਭਾਜੀ ਦਾ ਟੈਕਸੀ ਸਟੈਂਡ ਵਾਲਿਆਂ ਦਾ ਪੱਕੀ ਆ, ਜਿਹੜਾ ਜੇ ਇੱਕ ਸਟੈਂਡ ਤੇ 20 ਗੱਡੀਆਂ ਆ, ਉਹ 20 ਹੀ ਆਉਂਦੀਆਂ ਜੀ।
ਬੜੀ ਸ਼ਰਧਾ ਯਾਰ, ਹਨਾ? ਮੈਂ ਜਦੋਂ ਦੀ ਹੂੰ
ਭਾਜੀ ਆ ਤੁਸੀਂ ਦੇਖਿਆ ਹੋਣਾ ਗੱਡੀਆਂ ਦੇ ਨੰਬਰ ਲਿਖੇ ਹੋਏ ਆ।
ਹੂੰ
ਮੈਨੂੰ ਲੱਗਦਾ ਕੱਲ ਸਾਡੇ ਬ੍ਰਦਰ ਨੇ ਦੇਖੀ 7000 ਨੰਬਰ ਦੀ ਗੱਡੀ ਤਾਂ ਇੱਥੇ ਸਾਡੇ ਇਸ ਲਾਈਨ 'ਚ ਘੁੰਮਦੀ ਆ, ਜਿਹੜੀ ਕੱਲੀ ਇੱਥੋਂ ਫਗਵਾੜੇ ਨੂੰ ਜਾਂਦੀ ਬਸ।
ਹੂੰ। ਅੱਛਾ।
ਭਾਜੀ ਜਿੱਦਾਂ ਜਿੰਨੇ ਰਾਜਾ ਸਾਹਿਬ ਤੋਂ ਰਾਹ ਆ, ਜਿਹੜੇ ਜਿਹੜੇ ਪਿੰਡਾਂ ਨੂੰ, ਹਰੇਕ ਰਾਹ ਦੇ ਉੱਤੇ ਕੋਈ 5000 ਗੱਡੀ, ਕੋਈ 7000 ਗੱਡੀ, ਕੋਈ 10,000 ਗੱਡੀ ਹੈਗੀ ਆ ਜੀ।
ਹੂੰ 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 ਹੂੰ। ਅੱਛਾ, ਵੈਰੀ ਗੁੱਡ ਯਾਰ।
ਹਾਂਜੀ ਹਾਂਜੀ,
ਤੇ ਬਾਕੀ ਜਿਹੜੇ ਆ ਵੀਰ ਭਰਾ ਸੇਵਾ ਕਰਦੇ ਪਏ, ਇਹ ਆਪਦੀ ਸ਼ਰਧਾ ਨਾਲ ਹੀ ਆ।
ਇਹ ਸ਼ਰਧਾ ਨਾਲ ਹੀ ਆ ਜੀ। ਆ ਜਿੰਨੇ ਸਾਡੇ ਵੀ ਮੁੰਡੇ ਲੱਗੇ ਹੋਏ ਆ ਜੀ, ਸਾਰੇ ਸਾਰੇ ਇਹ ਸ਼ਰਧਾ ਨਾਲ ਲੱਗੇ ਹੋਏ ਆ ਜੀ।
ਹੂੰ ਹੂੰ। ਵੀ ਆਪੋ ਆਪਣੇ ਆਪ ਦੀ ਡਿਊਟੀ ਸਮਝ ਕੇ।
ਹਾਂਜੀ ਹਾਂਜੀ, ਆ ਜਾਓ ਇੱਧਰ ਮੂੰਹ ਨੂੰ ਭਾਜੀ, ਆ ਜਾਓ।
ਚਲੋ ਚਲੋ ਯਾਰ, ਬੜਾ ਵਧੀਆ ਸਿਸਟਮ ਹੈ ਫਿਰ ਤਾਂ ਤੁਹਾਡੇ ਇੱਥੇ ਪਿੰਡ ਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਪਿੰਡ ਨਹੀਂ ਹੈਗਾ ਜੀ।
ਹਾਂ ਸੱਚ, ਇਹ ਕਿਹੜਾ ਤੁਹਾਡਾ ਪਿੰਡ ਇੱਥੋਂ ਕਿੰਨੇ ਕੁ ਦੂਰ ਰਹਿ ਜਾਂਦਾ?
ਇਹ ਸਾਡਾ ਪਿੰਡ ਭਾਜੀ ਹੈਗਾ ਇੱਥੋਂ ਪਿੱਛੇ 5-6 ਕਿਲੋਮੀਟਰ ਜੀ।
ਓਕੇ, ਤੇ ਇਹ ਪਿੰਡ ਦਾ ਸਹਿਯੋਗ ਕਿਵੇਂ ਆ?
ਜਿੱਦਾਂ ਬਹੁਤ ਜ਼ਿਆਦਾ ਜੀ, ਸਾਨੂੰ ਤਾਂ ਸਾਰੇ ਪਿੰਡ ਦੇ ਦਰ ਖੁੱਲੇ ਆ ਜੀ। ਉਹ ਕਹਿੰਦੇ ਸਾਡੇ ਨਹਾਓ ਧੋਵੋ ਰਹੋ, ਤੇ ਸਾਨੂੰ ਕੋਈ ਚੀਜ਼ ਦੀ ਲੋੜ ਆ ਜੀ, ਸਾਨੂੰ ਪਿੰਡ ਜਾਣ ਦੀ ਲੋੜ ਨਹੀਂ ਜੀ।
ਹਾਂ ਠੀਕ। ਹੂੰ।
ਹੁਣ ਉਹ ਨੈਕਸਟ ਈਅਰ ਸਾਨੂੰ ਜੀ ਸਾਰਾ ਥੱਲੇ ਪੱਕਾ ਕਰਵਾ ਕੇ ਦੇਣ ਲੱਗੇ ਆ, ਇੰਟਰਲੋਕ ਕਹਿੰਦੇ ਲਵਾ ਦੇਣੇ ਆ।
ਵੈਰੀ ਗੁੱਡ ਯਾਰ, ਫਿਰ ਤਾਂ ਯਾਰ ਪਿੰਡ ਤੋਂ ਪੂਰਾ ਸਹਿਯੋਗ ਦਿੰਦਾ ਪਿਆ ਹਨਾ।
ਤੇ ਸਾਨੂੰ ਭਾਜੀ ਆ ਮੋਹਰੇ ਫਰੰਟ ਤੇ ਖੇਤ ਆ ਜੀ, ਇੱਥੇ ਆ ਭਾਜੀ ਢਿੱਲੋਂ ਸਵੀਟਸ ਨਾਮ ਆ, ਮੁਕੰਦਪੁਰ ਬਹੁਤ ਵੱਡੀ ਸ਼ੌਪ ਆ ਜੀ।
ਹੂੰ ਹੂੰ। ਅੱਛਾ।
ਉਹਨਾਂ ਨੇ ਸਾਨੂੰ ਕਹਿ ਦਿੱਤਾ ਅੱਧਾ ਖੇਤ, ਪੌਣਾ ਖੇਤ, ਖੇਤ ਜਿੰਨਾ ਮਰਜ਼ੀ ਲੈ ਲਓ ਫਰੀ।
ਹੂੰ। ਮੇਰੇ ਤੋਂ ਜ਼ਿਆਦਾ ਲੰਗਰ ਲਾਉਣ ਨੂੰ।
ਹਾਂਜੀ
ਗਾਹਾਂ ਦੇ ਲੰਗਰ ਲਾਉਣ ਨੂੰ ਜੀ। ਕਹਿੰਦੇ ਦੋ ਕਨਾਲੀ ਚਾਰ ਕੇ ਜਿੱਥੇ ਮਰਜ਼ੀ ਵੱਟ ਪਾ ਲਓ,
ਹੂੰ।
ਹਾਂਜੀ,
ਕੋਈ ਹਾਲਾ ਨਹੀਂ, ਕੋਈ ਪੈਸਾ ਨਹੀਂ ਜੀ।
ਯਾਰ ਵੈਰੀ ਗੁੱਡ, ਫਿਰ ਤਾਂ ਯਾਰ ਪਿੰਡ ਦਾ ਵੀ ਧੰਨਵਾਦ ਕਰਨਾ ਬਣਦਾ ਹਨਾ।
ਸਾਡੇ ਜੀ।
ਬਹੁਤ ਜੀ।
ਹਾਂਜੀ, ਇਸ ਏਰੀਏ ਦੀ ਤਾਂ ਹੈਗੀ ਹੈਗੀ ਸ਼ਰਧਾ ਜੀ। ਮੰਨ ਲਓ ਜਿੱਥੇ ਵੀ ਕਿਸੇ ਨੂੰ ਪਤਾ, ਬਹੁਤ
ਹੂੰ
ਹੁਣ ਜਿੱਦਾਂ ਭਾਜੀ, ਜਿੱਦਾਂ ਅਸੀਂ ਮੰਨ ਲਓ ਅਸੀਂ ਉੱਦਾਂ ਤਿੰਨ ਪਿੰਡ ਚਾਰ ਪਿੰਡਾਂ ਤੋਂ ਮੁੰਡੇ ਆ ਜੀ।
ਰਾਜੇ ਦੀ ਕਿਰਪਾ ਹੀ ਬਹੁਤ ਹੈ ਜੀ।
ਹੂੰ
ਮੇਰਾ ਤਾਰਪੁਰ ਹੈ ਭਾਜੀ, ਉਹਨਾਂ ਦਾ ਮਢਾਲੀ ਤੋਂ ਆ ਜੀ, ਇਹ ਬੱਲੋਵਾਲ ਤੋਂ ਆ, ਇੱਕ ਮੁੰਡੇ ਜਗਤਪੁਰ ਜੱਟਾ ਸਰਾਂ ਪਿੰਡ ਕਹਿ ਦਿੰਦੇ ਆ ਫਗਵਾੜੇ ਕੋਲ ਜੀ,
ਹੂੰ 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 ਹੂੰ।
ਦਸਾਂਝਾਂ ਤੋਂ ਮੁੰਡੇ ਆ।
ਤੇ ਦਸਾਂਝਾ ਤੋਂ ਆ ਜੀ। ਇਹ ਚਾਰ ਪੰਜ ਪਿੰਡ ਤੋਂ ਜਿੱਦਾਂ ਅਸੀਂ ਫਰੈਂਡ
ਓਕੇ।
ਲਿੱਦੜਾਂ ਤੋਂ ਵੀ ਹੈਗੇ।
ਸਰਕਲ ਇਕੱਠੇ ਹੋਏ ਆ ਜੀ।
ਹੂੰ
ਜਿੱਦਾਂ ਹੁਣ ਮੰਨ ਲਓ, ਜਿੱਦਾਂ ਹੁਣ ਕੋਈ ਗਾਹਾਂ ਮੰਨ ਲਓ ਗਾਹਾਂ ਕੋਲ ਲਿੱਦੜਾਂ ਤੋਂ ਆ, ਉਹ ਸਾਰੇ ਸੇਵਾ ਲਈ ਆਉਂਦੇ ਆ ਜੀ।
ਹੂੰ।
ਇਹ ਵੱਡੇ ਭਾਜੀ ਸਾਡੇ, ਇਹਨਾਂ ਦਾ ਕੈਟਰਿੰਗ ਦਾ ਵੀ ਕੰਮ ਹੈ, ਇਹਨਾਂ ਦਾ ਹੀ ਸਾਰਾ ਹੈ ਜੀ ਇਹ।
ਠੀਕ ਹੈ। ਹੂੰ। ਅੱਛਾ, ਆਹ ਵੀਰਾ ਆਪਣਾ ਹਨਾ।
ਹਾਂਜੀ,
ਹਾਂਜੀ ਹਾਂਜੀ,
ਠੀਕ।
ਬਲਵੰਤ ਕੈਟਰਸ ਜਿੱਦਾਂ ਇਹਨਾਂ ਦਾ ਨੇਮ ਆ ਜੀ ਮਢਾਲੀ ਤੋਂ ਜੀ।
ਹੂੰ। ਠੀਕ ਆ ਬਈ।
ਇਹ ਜਿੰਨਾ ਲੰਗਰ ਆ ਜੀ ਸਾਰਾ ਕੁਝ ਭਾਜੀ ਦੇ ਤੋਂ ਆ
ਇਹ ਸਭ ਇਹ
ਸਾਨੂੰ ਕੋਈ ਟੈਨਸ਼ਨ ਨਹੀਂ ਜੀ ਜਿੰਨਾ ਚਿਰ ਇਹ ਇਹਨਾਂ ਦੇ ਸਿਰ ਤੇ ਸਾਰਾ ਕੁਝ।
ਜੀ।
ਕਦੇ ਪਏ ਪੋਏ ਮੁੱਕੇ ਕਿ ਨਹੀਂ?
ਮੈਂ ਕਿਹਾ ਜੀ ਤੁਹਾਨੂੰ ਦੱਸ ਰਿਹਾ ਜੀ, 25 ਤੁਹਾਨੂੰ ਦੱਸੀ ਨੇ 25,000 ਤੋਂ ਸ਼ੁਰੂ ਕੀਤਾ ਸੀ।
ਪੈਸੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆਈ ਜਾਂਦੇ ਆ ਜੀ।
ਹਾਂ।
ਇਸ ਸਾਲ, ਪਿਛਲੇ ਸਾਲ ਸਾਡਾ 3.75 ਲੱਖ ਦਾ ਲੰਗਰ ਸੀ, ਇਸ ਸਾਲ ਮੈਨੂੰ ਲੱਗਦਾ 8 ਲੱਖ ਤੋਂ ਪਲੱਸ ਹੀ ਜਾਵਾਂਗੇ।
ਹੂੰ। ਸਵਾਦ ਆ ਜਾਂਦਾ ਨਾ।
ਤੇ ਮਤਲਬ ਜਿੱਦਾਂ ਹੁਣ ਮੰਨ ਲਓ ਭਾਜੀ ਆ, ਹੁਣ ਸਾਨੂੰ ਇਦਾਂ ਆ ਜਿੱਦਾਂ ਹੁਣ ਭਾਜੀ ਦੀ ਆਪਣੀ ਸ਼ੌਪ ਵੀ ਆ, ਕਰਿਆਨਾ ਸ਼ੌਪ ਵੀ ਆ, ਨਾਲ ਕੈਟਰਸ ਵੀ ਆ।
ਹੂੰ ਹੂੰ
ਸਾਨੂੰ ਇਦਾਂ ਆ ਵੀ ਭਾਜੀ ਨੂੰ ਤਜਰਬਾ ਹੀ ਇੰਨਾ ਆ ਬਈ ਅਸੀਂ ਕੋਈ ਇੱਕ ਵੀ ਚੀਜ਼ ਲੈਣ ਨਹੀਂ ਗਏ ਜੀ।
ਹੂੰ
ਟਰਾਲੀ ਵੱਡੀ ਭਰੀ ਹੋਆ ਜੀ 18 ਫੁੱਟੀ, ਉਹਦੇ ਵਿੱਚ ਸਮਾਨ ਤਕਰੀਬਨ ਹੈਗਾ ਹੀ ਆ ਜੀ।
ਹੂੰ ਹੂੰ ਹੂੰ। ਓਕੇ।
ਕੋਈ ਮਾੜਾ ਮੋਟਾ ਕੋਈ ਥੁੜ ਜਵੇ ਮੌਕੇ ਤੇ ਤਾਂ ਜਾਣਾ ਪਊਗਾ, ਨਹੀਂ ਤਾਂ ਕੋਈ ਲੈਣ ਨਹੀਂ ਗਿਆ ਜੀ।
ਹੂੰ। ਉਹ ਵੀਰੇ ਨੂੰ ਪਹਿਲਾਂ ਹੀ ਉਸ ਹਿਸਾਬ ਨਾਲ ਪਤਾ, ਉਦੋਂ ਪਹਿਲਾਂ ਹੀ ਆਪਦਾ ਲੈ ਆਂਦਾ।
ਅੰਦਾਜ਼ਾ ਹੋ ਗਿਆ ਜੀ। ਹਾਂਜੀ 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 ਹਾਂਜੀ।
ਹੂੰ, ਵੈਰੀ ਗੁੱਡ।
ਤੇ ਭਾਜੀ ਬਾਕੀ ਇਦਾਂ ਆ, ਸੰਗਤ ਦਾ ਬਹੁਤ ਸਹਿਯੋਗ ਆ ਜੀ।
ਹੂੰ
ਪਰਸੋਂ ਜੋ ਲੰਗਰ ਲਾਇਆ ਜੀ, ਥੋੜਾ ਗਲਾ ਵੀ ਬੈਠਾ ਹੈ ਹੁਣ ਬੋਲ ਬੋਲ ਕੇ।
ਹੂੰ। 3 ਦਿਨ ਹੋ ਗਏ ਨਾ
ਹਾਂਜੀ, ਤੇ
ਤਿੰਨ ਦਿਨ ਏਦਾਂ ਹੀ ਚੱਲੀ, ਦਿਨ ਰਾਤ।
ਅੱਜ ਲਾਸਟ ਆ।
ਹਾਂਜੀ ਹਾਂਜੀ, ਅੱਜ ਲਾਸਟ ਹੈ ਜੀ।
ਪਰਸੋਂ ਭਾਜੀ, ਪਰਸੋਂ ਜਦੋਂ ਅਸੀਂ ਲੰਗਰ ਲਾਇਆ ਜੀ, ਸਾਨੂੰ ਕਿਤੇ ਇੱਥੇ ਆਏ ਸੰਗਤ ਜੀ, ਉਹ ਕਹਿੰਦੇ ਜੀ ਤੁਸੀਂ ਅਸੀਂ ਦੱਸੋ ਕਿਹੜਾ ਲੰਗਰ ਤੁਹਾਡਾ ਲਵਾ ਦਈਏ।
ਹੂੰ ਹੂੰ।
ਜਿਹੜਾ ਭੱਲਿਆਂ ਦਾ ਲੰਗਰ ਆ ਉਹਨਾਂ ਦਾ ਜੀ, ਉਹਨੇ 50,000 ਰੁਪਈਏ ਦਾ ਵੈਸੇ ਹੀ ਦੇ ਗਿਆ ਵੀ ਆਹ ਲਓ ਜੀ 50 ਸੇਵਾ ਜੀ।
ਅੱਛਾ, ਸੇਵਾ ਹੀ ਜਿਹੜੀ ਰਾਤ ਗੱਲ ਹੁੰਦੀ ਪਈ ਸੀ ਵੀਰ ਨਾਲ ਉਹ।
ਹਾਂਜੀ ਹਾਂਜੀ, ਜਿਹੜੀ ਆਪਾਂ ਤੁਹਾਨੂੰ ਦੱਸ ਰਹੇ ਸੀਗੇ ਜੀ।
ਹਾਂ।
ਹਾਂਜੀ ਭਾਜੀ, ਇਦਾਂ ਜਿੱਦਾਂ ਮਤਲਬ ਜਿੱਦਣ ਅਸੀਂ ਆਏ ਸੀਗੇ, ਜਿਹੜੇ ਅਸੀਂ ਪੈਸੇ ਇਕੱਠੇ ਕੀਤੇ ਸੀਗੇ, ਉਸ ਤੋਂ ਬਾਅਦ ਵਿੱਚ ਮਤਲਬ ਪਹਿਲੇ ਦਿਨ ਸਾਡੇ ਤੋਂ ਇੱਥੇ ਹੀ 1.5-2 ਲੱਖ ਰੁਪਏ ਇਕੱਠਾ ਹੋ ਗਿਆ ਜੀ।
ਹੂੰ ਹੂੰ। ਇੱਥੇ ਇੱਥੇ।
ਹਾਂਜੀ, ਰਾਹ ਜਾਂਦੇ ਹੀ ਫੜਾ ਜਾਂਦੇ ਜੀ ਅਗਲਾ ਜੀ।
ਮੰਨ ਲਓ ਇਦਾਂ ਜਿਹੜੇ ਮੰਨ ਲਓ ਰਾਹ ਜਾਂਦੇ ਤੋਂ 100, 200, 500 ਤਾਂ ਉਹ ਹੈਗੇ ਆ।
ਹੂੰ
ਜਿੱਦਾਂ ਹੁਣ ਕੋਈ ਇੱਕ ਤੁਹਾਨੂੰ 50,000 ਵਾਲੀ ਸੇਵਾ ਦੱਸ ਰਹੇ ਆ, ਇੱਕ 25,000 ਦੀ ਸੀ, ਇੱਕ 70 75 ਬਾਹਰੋਂ ਆ ਕੇ ਬੈਠਿਆਂ ਨੂੰ ਸੇਵਾ।
ਹੂੰ ਹੂੰ।
ਮੰਨ ਲਓ ਵੀ ਯਾਨੀ ਕਿ ਦੇਖਦੇ ਵੀ ਲੰਗਰ ਚੱਲਦੇ ਚੱਲਦੇ ਵਿੱਚ ਵੀ ਹੋਈ ਜਾਂਦਾ ਜੀ।
ਇਹ ਨਾ ਵੀਡੀਓ ਆਪਾਂ ਤਾਂ ਹੀ ਬਣਾਉਂਦੇ ਪਏ ਆ, ਇੱਕ ਮੈਨੂੰ ਥੱਲੇ ਨਾ ਉਹ ਬਹੁਤ ਬਹੁਤ ਸਵਾਲ ਆਉਂਦੇ ਹੁੰਦੇ, ਕਮਲ ਆਪਣੀ ਵੀਡੀਓ ਥੱਲੇ ਵੀ ਆਏ ਸੀਗੇ ਵੀ ਇਹ ਵਿਹਲੇ ਆ, ਇਹ ਇਦਾਂ ਆ, ਉਦਾਂ ਆ।
ਬਹੁਤ ਆਉਂਦੇ ਆ ਜੀ। ਹਾਂਜੀ, ਮੈਂ ਚਲੋ ਉਦਾਂ ਤਾਂ ਹੈਗੀ ਤਾਂ ਗੁਰੂ ਘਰ ਦੀ ਵੀਡੀਓ ਆ।
ਵੈਸੇ ਨਾ ਗੱਲ ਹਾਂ ਹਾਂ ਕਰਨੀ।
ਅਸੀਂ ਭਾਜੀ ਨਾਲ ਅੱਜ ਵੀ ਗੱਲ ਕਰਦੇ ਸੀ, ਮੈਂ ਕਿਹਾ ਜਿਹੜੇ ਸਾਡੇ ਅੰਦਰ ਜੀਨਸ ਆ, ਸਾਡੇ ਜਿਹੜੇ ਸਾਨੂੰ ਗੁਰੂਆਂ ਵੱਲੋਂ ਗੁੜ੍ਹਤੀ ਮਿਲੀ ਆ, ਅਸੀਂ ਭਾਵੇਂ ਮੋਨੇ ਘੋਨੇ ਸਾਰੇ ਜਾਣੇ ਰੱਖ ਲਓ, ਅਸੀਂ ਸਿੱਖੀ ਸਰੂਪ 'ਚ ਨਹੀਂ, ਪਰ ਸ਼ਰਧਾ ਚਾਹੇ ਇੱਥੇ ਲਾ ਲਓ, ਚਾਹੇ ਅਨੰਦਪੁਰ ਸਾਹਿਬ ਚੱਲ ਜਾਈਏ, ਉੱਥੇ ਨਾ ਜਦੋਂ ਹੋਲਾ ਮਹੱਲਾ ਹੁੰਦਾ, ਵਿਸਾਖੀ ਹੁੰਦੀ ਆ, ਸਾਰੇ ਮੂਹਰੇ ਵੱਧ ਚੜ੍ਹ ਕੇ ਕਰਦੇ ਆ,
ਹਾਂ ਹਾਂ ਹਾਂ। ਹੂੰ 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 ਹੂੰ। ਆਪਣੇ ਤੋਂ ਜੈਲਸੀ ਵੀ ਆਈ ਆ ਨਾ, ਆਪਾਂ ਤਾਂ ਮਰੇ ਪਏ ਵੀ ਉੱਠ ਪੈਂਦੇ ਆ।
ਹਾਂਜੀ ਹਾਂਜੀ
ਉੱਠ ਪੈਂਦੇ ਆ, ਹਨਾ ਜੀ।
ਰੌਲਾ ਇਸ ਗੱਲ ਦਾ।
ਸਾਨੂੰ ਹੁਣ ਆਪਾਂ ਟਰੈਕਟਰ ਤੇ ਮੰਨ ਲਓ ਸਾਰਿਆਂ ਨੇ ਚਲੋ ਮੁੰਡਿਆਂ ਨੇ ਸ਼ੌਕ ਆ ਤਿਆਰ ਕੀਤੇ ਹੋਆ, ਸਾਨੂੰ ਥੱਲੇ ਇੰਨੇ ਕਮੈਂਟ ਆਉਣਗੇ, ਤੁਸੀਂ ਕਿਤੇ ਲੰਗਰ ਲਾ ਦਿਓ ਜੀ।
ਸਭ ਨੇ ਕੀਤੀ। ਹੂੰ ਹੂੰ।
ਅਸੀਂ ਮਹਾਰਾਜ ਜਿੱਥੇ ਲੰਗਰ ਲਾਉਣਾ ਲੰਗਰ ਵੀ ਲਾਈਦਾ, ਸਭ ਕੁਝ ਕਰੀਦਾ।
ਸਭ ਕੁਝ ਕਰਦੇ ਸਮੇਂ ਦੇ ਹਿਸਾਬ ਨਾਲ।
ਇਹ ਨਹੀਂ ਹੈਗਾ ਬਈ ਇਕੱਲੇ ਅਸੀਂ ਉਧਰ ਨੂੰ ਹੀ ਆ, ਜਿੱਥੇ ਜਿੱਥੇ ਜਿੱਦਾਂ ਦਾ ਭਾਜੀ ਉਦੋਂ ਸਾਡਾ ਸੁਲਤਾਨਪੁਰ ਲੋਧੀ ਬੰਨ੍ਹ ਟੁੱਟਾ ਜੀ, ਅਸੀਂ ਮੈਨੂੰ ਲੱਗਦਾ ਉੱਥੇ ਜਿੱਦਾਂ ਭਾਜੀ ਉਹਨਾਂ ਦੇ ਪਿੰਡੋਂ ਸਾਡੇ ਪਿੰਡੋਂ ਹੀ ਮਿਲਾ ਕੇ ਅਸੀਂ 4-5 ਲੱਖ ਦੀ ਸੇਵਾ ਕਰਕੇ ਆਏ ਸੀ।
ਹੂੰ ਹੂੰ। ਉਧਰ ਨੂੰ ਵੀ। ਹੂੰ। ਵੈਰੀ ਗੁੱਡ ਯਾਰ।
ਲੱਖ ਰੁਪਏ ਦਾ ਡੀਜ਼ਲ ਦੇ ਕੇ ਆਏ ਸੀਗੇ ਜੀ ਸੀਚੇਵਾਲ ਸੰਤ ਨੂੰ, ਵੀ ਉਹ ਉਹਨਾਂ ਜੇਸੀਬੀ ਚੱਲਦੀਆਂ ਜੀ।
ਇਹ ਗੱਲਾਂ ਨਾ ਵੈਸੇ ਅਸੀਂ ਪਿਛਲੀ ਵੀਡੀਓ ਦੱਸੀਆਂ ਨਹੀਂ, ਐਤਕੀ ਵੀ ਨਾ ਉਹ ਕਮੈਂਟਾਂ ਕਰਕੇ ਕਈ ਵਾਰੀ ਬੋਲਣਾ ਪੈ ਜਾਂਦਾ।
ਹਾਂਜੀ ਹਾਂਜੀ
ਭਾਜੀ ਦੇਖੋ ਇਹ ਸੇਵਾ ਆਪਾਂ ਚਲੋ ਇਹ ਤਾਂ ਤੁਸੀਂ ਰਾਜਾ ਸਾਹਿਬ ਦਾ ਹਨਾ, ਆਪਾਂ ਇਹ ਚੀਜ਼ਾਂ ਦੱਸਣੀਆਂ ਨਹੀਂ ਸੀ, ਪਰ ਉਹਨਾਂ ਭਾਜੀ ਕਈ ਵਾਰੀ ਅਗਲਾ ਜੱਜ ਗਲਤ ਕਰਦਾ,
ਹੂੰ। ਉਹ ਜ਼ਿਆਦਾ ਹੀ ਮੈਂਟਲੀ ਟੌਰਚਰ ਜਦੋਂ ਕਰ ਦਿੰਦੇ ਨਾ, ਫਿਰ ਬੋਲਿਆ ਜਾਂਦਾ।
ਬੋਲਿਆ ਜਾਂਦਾ ਜੀ।
ਬੋਲਦਾ ਨਹੀਂ ਤੇ ਬੰਦਾ ਬਥੇਰਾ ਕੰਟਰੋਲ ਕਰਦਾ।
ਫੇਰ ਜੇ ਹੁਣ ਇਦਾਂ ਕਹਿਣਾ ਜੀ ਤੁਸੀਂ ਸਾਨੂੰ ਸੇਵਾ ਵੀ ਸੁਣਾਉਣੀ ਦੱਸਦੇ ਆ, ਗੱਲ ਤਾਂ ਕਹਿੰਦੇ ਹੁੰਦੇ ਵੀ ਕਿਸੇ ਪਾਸੇ ਵੀ ਨਹੀਂ ਟਿਕਣਾ ਜੀ।
ਹਾਂ, ਫਿਰ ਦੂਜੇ ਪਾਸੇ ਹੋ ਜਾਂਦੇ ਆ ਦਾਤੀ ਦੇ। ਹਾਂ, ਚਲੋ ਕਰਨ ਦਿਆ ਕਰੋ।
ਹਾਂਜੀ
ਜਿਹੜੇ ਆਪਣੇ ਪੰਜਾਬ 'ਚ ਮੁੰਡੇ ਚੰਗੇ ਆ ਨਾ, ਬਹੁਤ ਆ, ਉਹ ਪਿੰਡ 'ਚ ਹੁੰਦੇ ਆ ਦੋ ਚਾਰ ਵੀਰ, ਚਲੋ ਉਹਨਾਂ ਨੂੰ ਵੀ ਆਪਣਾ ਫਰਜ਼ ਇਹ ਵੀ ਆਪਾਂ ਲਾਗੇ ਲਾਈਏ, ਉਹਨਾਂ ਨੂੰ ਵੀ ਦੂਰ ਨਾ ਕਰੀਏ ਆਪਾਂ, ਕਿਉਂਕਿ ਉਹ ਵੀ ਆਪਣੇ ਭਰਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਭਾਜੀ ਹੁਣ ਦੇਖੋ ਜੀ, ਅਸੀਂ 7-8 ਜਾਣਿਆਂ ਨੇ ਇਹ ਉਪਰਾਲਾ ਸਟਾਰਟ ਕੀਤਾ ਸੀ।
ਤੇ ਕਿੱਥੇ ਗੱਲ ਗਈ ਅੱਜ।
ਤੁਸੀਂ ਇਹ ਦੇਖ ਲਓ ਜਿਹੜੇ ਬਾਕੀ ਉਹ ਮੁੰਡੇ ਮੋਹਰੇ ਆ ਜੀ, ਉਹ ਮਤਲਬ ਜੇ ਕੋਈ ਫਾਈਨੈਂਸ਼ੀਅਲ ਨਹੀਂ ਦਿੰਦਾ, ਉਹ ਆਪਣੀ ਉੱਦਾਂ ਭਾਜੀ ਤੁਸੀਂ ਸਵੇਰ ਤੋਂ ਜਿਹੜਾ ਬੰਦਾ 7 ਵਜੇ ਤੋਂ ਖੜ ਗਿਆ ਕਿਤੇ, ਉਹ ਰਾਤ ਦੇ 10-11 ਵਜੇ ਤੋਂ ਉੱਥੇ ਹੀ
ਹੂੰ। ਤੇ ਉਹਦਾ ਜ਼ਿਆਦਾ। ਹੂੰ।
10 11 ਵਜੇ ਤੇ
ਖੜਾ ਜੀ।
ਉੱਥੇ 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 ਹੀ।
ਇਦਾਂ ਹੀ ਲੱਗਾ ਆ ਜੀ।
ਹਾਂ, ਮੈਂ ਉਹੀ ਗੱਲ ਕਰਾਂ
ਇੱਦਾਂ ਥੋੜ੍ਹਾ ਜੀ ਕੋਈ ਇੱਦਾਂ ਭਾਜੀ ਕੋਈ ਇੱਦਾਂ ਨਹੀਂ ਹੁੰਦੀ ਬਈ ਪੈਸੇ ਨਾਲ ਹਰ ਸਹਿਯੋਗ ਆ।
ਨਾ, ਇਹ ਤਾਂ ਸ਼ਰਧਾ।
ਦੇਖੋ ਜਿਹੜਾ ਬੰਦੇ ਨੇ ਪੈਸੇ ਦਾ ਸਹਿਯੋਗ ਦੇਣਾ ਉਹਨੂੰ ਪੈਸੇ ਦਾ ਉਹਨੇ ਦੇ ਦੇਣਾ, ਜਿਹੜੇ ਬੰਦੇ ਨੇ ਆਪਣਾ ਸਹਿਯੋਗ ਦੇਣਾ ਉਹਨੇ ਆਪਣਾ ਦੇ ਦੇਣਾ।
ਹੂੰ
ਇਹ ਕਦੇ ਵੀ ਭਾਈ ਟੀਮ ਵਰਕ ਨਾਲ ਕੰਮ ਹੁੰਦਾ।
ਹੂੰ। ਸਾਰੇ ਵੀਰ ਭਰਾਵਾਂ ਨਾਲ ਮਿਲ ਕੇ।
ਜੇ ਆਪਾਂ ਕਹੀਏ ਬਈ ਮੇਰੇ ਤੋਂ ਪੈਸਾ ਮੈਂ ਇਕੱਲਾ ਕਰ ਲਵਾਂ, ਹਾਂਜੀ
ਲੰਗਰ ਦੇ ਹੌਸਲਾ ਸਾਨੂੰ ਇੰਨਾ ਉੱਪਰ ਤੱਕ ਲੈ ਗਏ ਸਾਰੇ ਸਾਹਿਬ ਜੀ।
ਹਾਂ, ਸੰਗਤ ਦੇ ਕਰਕੇ।
ਹੁਣ ਭਾਜੀ ਸੰਗਤ,
ਮਾੜੇ ਤੇ ਚੰਗੇ ਵੀ ਆ, ਚੰਗਿਆਂ ਨੇ ਚੱਕ ਕੇ ਉੱਪਰ ਨੂੰ ਲੈ ਤਾ ਲੰਗਰ
ਹਾਂਜੀ
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਲੈ ਗਏ ਆ।
ਤੁਹਾਨੂੰ ਦੱਸ ਰਹੇ ਵੀ ਪਿਛਲੀ ਵਾਰ ਨਾਲੋਂ ਜਿੱਦਾਂ ਕਿਸੇ ਨੇ ਜਿਹਨੇ 5000 ਸਾਨੂੰ ਪਾਇਆ ਸੀ, ਉਹਨੇ ਐਤਕੀ 25, 30, 40, 50 ਇੱਦਾਂ ਪਾਏ ਆ ਜੀ।
ਹੂੰ। ਮਹਾਰਾਜ ਦੀ ਕਿਰਪਾ ਉੱਤੇ ਵੀ ਹੋਈਗਾ,
10 ਗੁਣਾ ਵੱਧ ਵੱਧ ਪੈਸੇ ਆਏ ਆ ਜੀ।
ਉਹਦੀ ਮਹਾਰਾਜ ਦੀ ਕਿਰਪਾ,
ਉੱਤੇ ਕਿਰਪਾ ਹੋਈ ਉਹਨੇ ਗਾ।
ਭਾਜੀ ਇੱਕ ਮੈਂ ਤੁਹਾਨੂੰ ਦੱਸਣ ਲੱਗਾ ਜੀ,
ਰਾਜੇ ਦੀ ਕਿਰਪਾ ਹੀ ਬਹੁਤ ਹੈ ਜੀ।
ਹਾਂ।
ਰਾਜਾ ਸਾਹਿਬ ਦੀ ਇੰਨੀ ਕੁ ਮਿਹਰ ਆ ਜੀ, ਮੰਨ ਲਓ ਕਹਿੰਦੇ ਨੇ ਹੱਥ ਤੇ ਸਰੋਂ ਜੰਮਦੀ, ਭਾਜੀ ਸਾਡੇ ਨਾਲ ਇਹ ਚੀਜ਼ਾਂ ਬਹੁਤ ਹੋਈਆਂ ਜੀ।
ਹੂੰ ਹੂੰ ਹੂੰ
ਮੰਨ ਲਓ ਆਪਣੀਆਂ ਆ, ਚਲੋ ਆਪਾਂ ਦੱਸਦੇ ਨਹੀਂ ਔਨ ਕੈਮਰਾ, ਮਤਲਬ ਉੱਦਾਂ ਮੈਂ ਤੁਹਾਨੂੰ ਦੱਸਦਾ ਜੀ, ਕਈ ਵਾਰੀ ਇਦਾਂ ਦੇ ਹਾਲਾਤ ਹੋਏ ਆ।
ਹੂੰ। ਨਹੀਂ, ਉਹ ਫਿਰ ਪਰਸਨਲ ਆਪਦਾ ਹੁੰਦਾ। ਹੂੰ
ਇੱਕ ਵਾਰੀ ਡਾਕਟਰ ਕੋਈ ਗੱਲ, ਮਤਲਬ ਕੋਈ ਵੀ ਰੱਖ ਲਓ ਵੀ ਨਹੀਂ ਇਹ ਚੀਜ਼ ਸਹੀ ਨਹੀਂ, ਤੇ ਉਤੋਂ ਮਤਲਬ 4 ਦਿਨ ਬਾਅਦ ਚੋਂ ਕੋਈ ਇਦਾਂ ਦੀ ਗੇਮ ਘੁੰਮਦੀ ਆ, ਬੰਦਾ ਦੇਖਦਾ ਵੀ ਅਸੀਂ, ਮੈਂ ਭਾਜੀ ਤੁਰ ਕੇ ਅਸੀਂ ਇੱਥੇ ਮੱਥਾ ਟੇਕਣ ਆਈਦਾ ਜਿੱਦਾਂ, ਤੇ ਜਦੋਂ ਅਸੀਂ ਆਉਂਦੇ ਸੀਗੇ ਤੇ ਚਲੋ ਕੋਈ ਸਾਡੇ ਫੈਮਿਲੀ ਦਾ ਪ੍ਰੋਬਲਮ ਸੀਗੀ ਪਹਿਲਾਂ, ਭਾਜੀ ਉਹ ਕਹਿਣ ਜੀ ਵੀ ਡਾਕਟਰ ਵੀ ਕਹਿਣ ਵੀ ਇਹ ਸਹੀ ਨਹੀਂ ਹੈਗਾ ਜੀ, ਔਖਾ ਆ ਹਨਾ ਬਿਮਾਰੀ ਨੂੰ।
ਹੂੰ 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 ਹੂੰ। ਔਖਾ। ਹੂੰ ਹੂੰ
ਪੰਜਵੇਂ ਦਿਨ ਜਦੋਂ ਅਸੀਂ ਤੁਰ ਕੇ, ਪੰਜਵੀਂ ਸਾਡੀ ਸੀਗੀ ਆਉਣ ਦੀ, ਪੰਜਵੇਂ ਦਿਨ ਭਾਜੀ ਉਹੀ ਚੀਜ਼, ਉਹੀ ਸਕੈਨਾਂ ਵਿੱਚ ਕੁਝ ਨਹੀਂ ਆਇਆ।
ਹੂੰ। ਮੇਰੀ ਇਹ ਦੋ ਤੇ ਹੋਰ ਕੀ ਹੁੰਦਾ, ਕਹਿੰਦੇ ਰੱਬ ਹੈ ਨਹੀਂ।
ਜਿੰਨਾ ਵੀ ਭਾਜੀ ਨਾ ਅੱਜ ਤੱਕ ਜਿਹਨੇ ਕਿਸੇ ਨੇ ਇਹ ਤੇ ਸੱਚੇ ਦਿਲੋਂ ਮੰਗਿਆ ਭਾਜੀ ਮਿਲਿਆ ਜੀ।
ਹੂੰ ਹੂੰ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ।
ਰਾਜਾ ਸਾਹਿਬ ਨੇ ਇੰਨਾ ਕੁ ਜਾਣ ਕੇ ਜੀ ਆਲਾ ਦੁਆਲਾ ਸਾਡੇ ਦੁਨੀਆ ਤਾਰੀ ਆ ਨਾ ਜੀ,
ਸਾਡੇ ਏਰੀਏ ਤੇ ਬਹੁਤ ਕਿਰਪਾ ਜੀ ਰਾਜੇ ਦੀ।
ਦੁਆਬਾ ਏਰੀਆ ਸਾਡਾ।
ਦੁਆਬਾ ਏਰੀਆ ਦਾ ਤਾਰਤਾ ਜੀ ਫੜ ਕੇ।
ਦਿਸਦਾ ਹੀ ਆ ਵੀਰੇ,
ਹਾਂਜੀ ਹਾਂ, ਬਾਕੀ ਹੁਣ ਤੁਸੀਂ ਦੇਖਿਆ
ਤੁਸੀਂ ਦੇਖਿਓ ਜੀ,
ਕੋਈ ਕਸਰ ਵੀ ਨਹੀਂ।
ਹੀ ਆ ਸਾਰੇ ਜੇ। ਹਾਂਜੀ,
ਤੁਸੀਂ ਉੱਥੇ ਜਾ ਕੇ ਆਏ ਆ।
ਹਾਂ, ਤੁਹਾਡੇ ਵੀ।
ਹੁਣ ਦੇਖੋ ਭਾਜੀ, ਆਹ ਸਾਡੀ ਕੀ ਔਕਾਤ ਇੱਥੇ ਲੰਗਰ ਲਾਉਣ ਦੀ, ਮਹਾਰਾਜ ਕਰਾਉਂਦਾ।
ਹਾਂ, ਅੱਛਾ, ਆਪਾਂ ਕੌਣ ਆ? ਹਾਂ, ਆਪਾਂ
ਉਹੀ ਕਰਾ ਰਿਹਾ ਜੀ ਸਭ
ਜੇ ਆਪਾਂ ਕਹੀਏ ਵੀ ਅਸੀਂ ਬੰਦਾ ਨਹੀਂ ਕਦੇ ਵੀ ਕੁਝ ਕਰ ਸਕਦਾ, ਜੇ ਉਹਦੀ ਹੁਕਮ ਆ ਤਾਂ ਹੀ ਆ ਜੀ।
ਕੌਣ ਆ? ਨਾ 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 ਨਾ, ਉਹਦਾ ਹੁਕਮ ਹੋਇਆ ਜਾਂ ਇੱਥੇ ਖੜੇ ਆਪਾਂ ਬੋਲ ਰਹੇ ਹਾਂ, ਇਹ ਉਹਦਾ ਹੀ ਹੁਕਮ ਆ।
ਹੁਣ ਚਲੋ ਮੈਂ ਤੁਹਾਡੀ ਗੱਲ ਕਰਦਾ,
ਉਹਦਾ ਹੁਕਮ ਨਾਲ ਆ ਜੀ,
ਹੂੰ।
ਤੁਸੀਂ ਕਦੇ ਆਏ ਨਹੀਂ ਸੀ, ਠੀਕ ਆ ਜੀ।
ਨਾ।
ਤੁਸੀਂ ਰਾਤੀ ਆਪਾਂ ਗੱਲ ਕਰਦੇ ਸੀ, ਤੁਸੀਂ ਕਿਹਾ ਬੱਚਿਆਂ ਨੇ ਨੈਟ ਤੇ ਦੇਖਿਆ।
ਹਾਂ ਹਾਂ।
ਮੈਂ ਤੁਹਾਨੂੰ ਰਾਤ ਵੀ ਇਹ ਗੱਲ ਕਹੀ ਭਾਜੀ, ਸੱਚੇ ਦਿਲੋਂ ਮੰਗ ਕੇ ਜਿਹੜੀ ਵੀ ਅਰਦਾਸ ਕਰੋਗੇ ਉਹ ਤੁਹਾਨੂੰ ਨੈਕਸਟ ਈਅਰ ਤੱਕ ਨਾ ਅਗਲੇ ਮਿਲ ਜਦੋਂ ਤੁਸੀਂ ਆਉਣਾ ਬਰਸੀ ਤੇ ਤੁਹਾਨੂੰ ਪਤਾ ਲੱਗ ਜਾਣਾ।
ਹੂੰ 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 ਹੂੰ। ਵਾਹਿਗੁਰੂ ਕੋਈ ਨਹੀਂ।
ਮਹਾਰਾਜ ਇੰਨਾ ਕੁ ਭਾਜੀ ਇੱਥੇ ਮਤਲਬ ਹਰ ਸਿੱਖ ਆਪਣੇ ਦਾ ਇੰਨਾ ਧਿਆਨ ਰੱਖਦਾ ਜੀ।
ਹੂੰ। ਚਲੋ ਵਾਹਿਗੁਰੂ ਚੜ੍ਹਦੀ ਕਲਾ ਕਰੇ।
ਤੁਸੀਂ ਭਾਜੀ ਸੋਨੇ ਦੀ ਦੇਖੋ ਅੰਦਰ ਕਿੰਨਾ ਸੋਨੇ ਦਾ
ਹਾਂ, ਕੋਈ ਯਾਰ ਕਮੀ ਨਹੀਂ ਕੋਈ ਵਾਹਿਗੁਰੂ ਤੇ
ਉੱਥੇ ਕੋਈ ਕਮੀ ਨਹੀਂ ਜੀ।
ਭਾਜੀ, ਇਹ ਕਰੋੜਾਂ 'ਚ ਜਾਂਦਾ ਜੀ ਇਹ ਬਰਸੀ।
ਯਾਰ। ਹੂੰ
ਹੁਣ ਮੰਨ ਲਓ ਅਸੀਂ ਆ, ਸਾਡਾ 8-10 ਲੱਖ ਦਾ ਲੰਗਰ, ਕੋਈ ਲੱਖ ਰੁਪਏ ਦਾ ਲੰਗਰ, ਕੋਈ 50,000 ਦਾ, ਭਾਜੀ ਇਹ ਕਰੋੜਾਂ 'ਚ ਜਾਂਦਾ ਜੀ ਕੰਮ 3 ਦਿਨ।
ਹੂੰ ਹੂੰ ਹੂੰ। ਕਰੋੜਾਂ ਚ, ਕਰੋੜਾਂ ਚ, ਕਰੋੜਾਂ ਚ। ਹੂੰ
ਇੱਕ ਜੀ ਇੱਕੋ ਇੱਕ ਇਹ ਦਰ ਆ, ਤੁਸੀਂ ਚਾਹੇ 10 ਕਿਲੋ ਦਾ ਭਾਂਡਾ ਲਿਓ ਚਾਹੇ 2 ਕਿਲੋ ਦਾ, ਤੁਸੀਂ ਕਹੋਗੇ ਜੀ ਇਹਦੇ ਵਿੱਚ ਨਾ ਹੋਰ ਪਾਓ, ਉਹਨੇ ਨਹੀਂ ਕਦੇ ਰੋਕਣਾ।
ਹੂੰ ਹੂੰ ਹੂੰ। ਹਾਂ, ਮੈਂ ਦੇਖਿਆ।
ਤੇ ਦੂਜੀ ਗੱਲ ਇਹ ਆ, ਇੱਦਾਂ ਨਹੀਂ ਵੀ ਇੱਕੋ ਹੀ ਵਾਰੀ, ਚਾਹੇ
ਇਹ ਰਾਜਾ ਸਾਹਿਬ ਨੇ ਰਸੋਖਾਨਾ ਇੱਥੇ ਬਣਿਆ ਜੀ
ਹੂੰ
ਤੁਸੀਂ 10 ਵਾਰੀ ਆ ਕੇ ਲੈ ਜਾਓ, ਉਹਨੇ ਤੁਹਾਨੂੰ ਕਦੇ ਨਹੀਂ ਉੱਥੋਂ ਰੋਕਣਾ।
ਹੂੰ। ਨਾ, ਕੋਈ ਨਹੀਂ।
ਭਾਜੀ ਦਾ।
ਹਾਂਜੀ, ਕੋਈ ਨਾ ਨਹੀਂ।
ਇਹਨਾਂ ਨੇ ਉੱਥੋਂ ਰਾਜਾ ਸਾਹਿਬ ਨੇ ਕਿਹਾ ਹੈ ਜੀ ਇਹ ਇੱਥੇ ਕਦੇ ਕੋਈ ਬੰਦੇ ਨੂੰ ਨਾ ਨਹੀਂ ਤੁਸੀਂ ਕਰਨੀ ਕਦੇ ਵੀ।
ਹੂੰ ਹੂੰ। ਜੋ ਆਵੇ।
ਲੰਗਰ ਪ੍ਰਥਾ ਹੀ ਚੱਲੀ ਸੀਗੀ ਜੀ, ਰਸੋਖਾਨਾ ਇਹਨਾਂ ਦਾ
ਰਸੋਖਾਨਾ ਨਾਂ ਆ ਜੀ ਦਰਬਾਰ ਦਾ ਨਾਂ।
ਇਹਨੂੰ ਤਾਂ ਹੀ ਰਸੋਖਾਨਾ ਕਹਿੰਦੇ ਆ ਜੀ।
ਇੱਥੇ ਨਾਂ ਆ ਜੀ।
ਓਕੇ।
ਤੁਸੀਂ ਇਹ ਦੇਖ ਲਓ ਜੀ, ਕੋਈ ਬੰਦਾ ਰੱਖ ਲਓ ਤੁਸੀਂ ਭਾਵੇਂ ਪ੍ਰਤੱਖ ਕੇ ਵੀ ਕੋਈ ਬੰਦਾ ਵੀ ਦੇਖ ਲਿਓ, ਮੰਨ ਲਓ ਰੱਖ ਲਓ ਵੀ ਤੁਸੀਂ ਪਤੀਲਾ ਆ, ਤੁਸੀਂ ਲੈ ਜਿਓ, ਉਹਨਾਂ ਨੇ ਪਾਈ ਜਾਣੀ ਹੈ।
ਹੂੰ ਹੂੰ ਹੂੰ
ਜਦੋਂ ਤੁਹਾਡੇ ਮੂੰਹ ਚੋਂ ਨਾ ਜਿੰਨਾ ਟਾਈਮ ਨਹੀਂ ਨਿਕਲਦੀ, ਸੇਵਾ ਤਾਂ ਉਹਨੇ ਪਾਉਣੋਂ ਨਹੀਂ ਹਟਣਾ।
ਹੂੰ। ਉਹਨੇ ਆਪਦਾ ਪ੍ਰਸ਼ਾਦਾ।
10 ਮਿੰਟ ਤੱਕ ਬਾਅਦ ਫੇਰ ਆ ਗਏ, ਜਿੰਨਾ ਮਰਜ਼ੀ
ਪ੍ਰਸ਼ਾਦ ਤਾਂ ਚਾਹੇ
ਹੂੰ
ਉਹਨੇ
ਐਦੇ ਲੈ ਜਾਓ
10 ਵਾਰੀ ਲੈ ਜਾਓ, ਉਹਨੇ ਨਹੀਂ ਕਹਿਣਾ ਵੀ
ਫੇਰ ਵੀ ਨਹੀਂ ਨਾ ਕਰਨੀ, 10 ਵਾਰ ਲੈ ਜਾਓ ਭਾਵੇਂ।
ਭਾਜੀ, ਇਹ ਦੇਖ ਲਓ ਜੀ, 24 ਘੰਟੇ ਲੰਗਰ ਚੱਲਦਾ ਜੀ,
ਤੂੰ ਪਹਿਲਾਂ ਲੈ ਕੇ ਗਿਆ।
ਹੂੰ
ਠੀਕ ਹੈ ਜੀ। ਮੈਨੂੰ ਲੱਗਦਾ ਪਤਾ ਨਹੀਂ ਕਿੰਨੀ ਕੁ ਸੰਗਤ ਜਿਹੜੀ ਘਰ ਨੂੰ ਪ੍ਰਸ਼ਾਦ, ਚਲੋ ਪ੍ਰਸ਼ਾਦਾ ਹੀ ਆ ਗੁਰੂ ਮਹਾਰਾਜ ਦਾ, ਕਿੰਨੀ ਕੁ ਸੰਗਤ ਜਿਹੜੇ ਜਾਂ ਆਪਣੇ ਪਰਦੇਸੀ ਵੀਰ ਬੈਠੇ ਆ, ਰੋਜ਼ ਦਾ ਕਿੰਨੇ ਬੰਦੇ ਜਿਹੜੇ ਇੱਥੋਂ ਲੈ ਕੇ ਜਾਂਦੇ ਪ੍ਰਸ਼ਾਦਾ ਜੀ।
ਹੂੰ ਹੂੰ।
ਇੱਥੇ ਵੀ 3 ਦਿਨ
3 ਦਿਨ ਇੱਥੇ ਹੀ ਆ।
ਹੁਣ ਸਾਡੇ ਵੀ ਇੱਦਾਂ ਆ ਭਾਜੀ,
ਲੰਗਰ ਚੱਲਦਾ, ਇੱਥੇ ਨਾ ਨਹੀਂ ਕਰ ਸਕਦੇ ਅਸੀਂ।
ਹੂੰ ਹੂੰ
ਅਸੀਂ ਨਾ ਨਹੀਂ ਕਰ ਸਕਦੇ ਭਾਜੀ।
ਜਿੰਨੀ ਜਿਹਦੀ ਜਿੰਨੀ ਸ਼ਰਧਾ ਹੈ, ਜਿੰਨਾ ਮਰਜ਼ੀ ਲੈ ਜਾਵੇ।
ਜੇ ਕੋਈ ਚੱਕਮਾ ਵੀ ਕਹੂਗਾ, ਚੱਕਮਾ ਦੇਣਾ ਪੈਣਾ ਜੀ।
ਅਗਲਾ ਸਾਨੂੰ ਕਹਿੰਦਾ ਆ, ਉੱਦਾਂ ਕਹਿ ਦਈਦਾ ਵੀ ਚਲੋ ਜੀ, ਮੰਨ ਲਓ ਵੀ ਥੋੜ੍ਹਾ ਥੋੜ੍ਹਾ ਸਾਰੇ ਲਈ ਚਲੋ, ਮਤਲਬ ਅਸੀਂ ਨਾ ਨਹੀਂ ਕਰ ਸਕਦੇ ਜੀ।
ਹੂੰ ਹੂੰ
ਇਹ ਮਹਾਰਾਜ ਨੇ ਸਾਨੂੰ, ਮਹਾਰਾਜ ਦਾ ਇਹ ਹੁਕਮ ਹੈ ਜੀ, ਤੁਸੀਂ ਨਾ ਨਹੀਂ ਕਿਸੇ ਨੂੰ ਵੀ ਕਰ ਸਕਦੇ।
ਹੂੰ। ਆਪਾਂ ਉਹਦੇ ਹੁਕਮ ਤੋਂ ਬਾਹਰ ਨਹੀਂ ਨਾ ਹੀ ਹੋ ਸਕਦੇ ਤੇ ਨਾ ਹੀ ਹੋਣਾ ਚਾਹੀਦਾ।
ਨਾ, ਹਾਂਜੀ ਹਾਂਜੀ,
ਹਾਂਜੀ, ਕਦੇ ਵੀ ਨਹੀਂ, ਕਦੇ ਵੀ
ਹੂੰ
ਉਹਦੇ ਹੁਕਮ ਤੋਂ ਬਿਨਾਂ ਤਾਂ ਜੀ ਪੱਤਾ ਨਹੀਂ ਹਿਲਦਾ।
ਨਹੀਂ ਭਾਜੀ, ਕਦੇ ਵੀ ਨਹੀਂ ਹੋਣਾ ਜੀ।
ਹੂੰ
ਮੈਂ ਤੁਹਾਨੂੰ ਦੱਸ ਰਿਹਾ ਵੀ 10, 20, 20, 25 ਹਜ਼ਾਰ ਤੋਂ ਸਟਾਰਟ ਹੋਇਆ ਲੰਗਰ, 8-10 ਲੱਖ ਤੱਕ ਪਹੁੰਚ ਗਿਆ।
ਹੂੰ। ਵਾਹਿਗੁਰੂ ਅਗਲੇ ਸਾਲ ਇਦੋਂ ਹੀ ਵੇਖੀ।
ਹਾਂਜੀ ਭਾਜੀ, ਹੁਣ
ਹਾਂਜੀ ਹਾਂਜੀ, ਮਹਾਰਾਜ ਸੁੱਖ ਦੇਵੇ ਲੰਮੀਆਂ।
ਹੂੰ।
ਦੇਖੋ ਜੀ, ਜੇ ਹੁਣ ਅਸੀਂ ਉਹਨਾਂ ਦੇ ਹੁਕਮ ਤੋਂ ਬਿਨਾਂ ਥੋੜ੍ਹਾ ਕੁਝ ਵੀ ਆ।
ਹਾਂ, ਉਹ ਤੋਂ ਬਿਨਾਂ ਨਹੀਂ ਕਾਹੇ ਤੋਂ।
ਹਾਂਜੀ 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 ਹਾਂਜੀ
ਚਲੋ ਲਓ ਜੀ, ਇੰਨੀਆਂ ਕੁ ਗੱਲਾਂ ਸੀ ਅੱਜ ਵੀਰਾਂ ਕੋਲੇ ਆਏ ਸੀ ਪ੍ਰਸ਼ਾਦਾ ਪਾਣੀ ਛਕਣ ਤੇ ਮੈਂ ਕਿਹਾ ਚਲੋ ਚਾਰ ਉਹ ਗੱਲ ਕਈ ਵਾਰੀ ਦਿਮਾਗ 'ਚ ਅਟਕੀ ਰਹਿ ਜਾਂਦੀ ਆ। ਉਹ ਦੋ ਚਾਰ ਨਾ ਥੱਲੇ ਆ ਵੀਰਾਂ ਨੂੰ ਆਪਾਂ ਨੂੰ ਕਹੇ ਸੀ ਤੇ ਅੱਜ ਮੈਂ ਕਿਹਾ ਉਹਦੇ ਕਰਕੇ ਕਮਲ ਵੀਰ ਹੋਣਾ ਦੀ ਅਸਲੀਅਤ ਵੀ ਵਿਖਾਉਣੇ ਆ। ਮੈਂ ਨਿਰਾ ਪੂਰਾ ਉਹ ਟਰੈਕਟਰਾਂ ਦਾ ਹੀ ਨਹੀਂ ਹੈਗਾ, ਜਿੱਧਰ ਲੋੜ ਪੈਂਦੀ ਉੱਧਰ ਹੀ ਹੁੰਦਾ ਹਿਸਾਬ ਕਿਤਾਬ। ਤੇ ਲਈਏ ਅੱਗੇ ਜੀ ਨਾ ਆ ਕੇ ਦਰਸ਼ਨ ਮੇਲੇ ਕਰਿਆ ਕਰੋ।
ਹਾਂਜੀ, ਠੀਕ ਆ ਜੀ।
ਤਰੀਕ ਤੁਹਾਨੂੰ ਦੱਸ ਹੀ ਦਿੱਤੀ ਆ, ਅਗਲੇ ਸਾਲ ਫੇਰ ਹਾਂ।
ਜੈ ਰਾਜਾ ਸਾਹਿਬ ਜੀ, ਰਾਜਾ ਬਲੀ ਕਰ
ਬਲੀ ਕਾਰ ਭਲੀ,
ਸਭ ਕੋਲੇ ਸਭ ਸਾਰਿਆਂ ਨੂੰ ਖਾਲਸਾ ਵਾਹਿਗੁਰੂ।
ਭਲੀ, ਰਾਜਾ ਬਲੀ ਭਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।